ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨਾਲ ਭਗਤ ਤਿਰਲੋਚਨ ਜੀ ਦੀ ਸਾਖੀ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਇਹਨਾਂ ਦੇ ਜਨਮ ਬਾਰੇ ਅਲੱਗ-ਅਲੱਗ ਵਿਦਵਾਨਾਂ ਦੇ ਅਲੱਗ-ਅਲੱਗ ਵਿਚਾਰ ਹਨ, ਪਰ ਜ਼ਿਆਦਾਤਰ ਇਹਨਾਂ ਦਾ ਜਨਮ ਬਾਰਾਂ ਸੌ ਅਠਾਹਠ ਈਸਵੀ ਨੂੰ ਮਹਾਰਾਸ਼ਟਰ ਦੇ ਜ਼ਿਲ੍ਹਾ ਸ਼ੋਲਾਪੁਰ ਦੇ ਬਾਰਸੀ ਕਸਬੇ ਵਿੱਚ ਹੋਇਆ ਸੀ। ਆਪ ਜੀ ਵੈਸ਼ ਕੁਲ ਦੇ ਸਨ ਅਤੇ ਭਗਤ ਨਾਮਦੇਵ ਜੀ ਦੇ ਮਿੱਤਰ ਸਨ। ਆਪ ਜੀ ਦੇ ਮਾਤਾ ਪਿਤਾ ਦਾ ਕੋਈ ਬਿਉਰਾ ਅਜੇ ਤੱਕ ਨਹੀਂ ਮਿਲਿਆ। ਆਪ ਜੀ ਦੀ ਸ਼ਾਦੀ ਅਨੰਤਾ ਨਾਮ ਦੀ ਇਸਤਰੀ ਨਾਲ ਹੋਈ ਸੀ। ਆਪ ਜੀ ਦਾ ਇੱਕ ਪੁੱਤਰ ਸੀ ਜੋ ਬਚਪਨ ਵਿੱਚ ਹੀ ਚੱਲਣਾ ਕਰ ਗਿਆ ਸੀ, ਜਿਸ ਕਰਕੇ ਬਿਰਧ ਅਵਸਥਾ ਵਿੱਚ ਕੋਈ ਸੇਵਾ ਨਾ ਕਰਨ ਵਾਲਾ ਰਿਹਾ। ਭਗਤ ਤਿਰਲੋਚਨ ਜੀ ਦਾ ਸੁਭਾਅ ਬਹੁਤ ਹੀ ਚੰਗਾ ਸੀ। ਉਹ ਸਾਧੂਆਂ ਪ੍ਰਤੀ ਬੇਹੱਦ ਸ਼ਰਧਾ ਰੱਖਦਾ ਸੀ ਅਤੇ ਉਹਨਾਂ ਦੀ ਭੋਜਨ ਆਦਿ ਨਾਲ ਬੜੀ ਸੇਵਾ ਕਰਦੇ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਤਿਰਲੋਚਨ ਜੀ ਦੇ ਚਾਰ ਸ਼ਬਦ ਅੰਕਿਤ ਹਨ, ਜੋ ਕਿ ਇੱਕ ਸ਼ਬਦ ਸ੍ਰੀ ਰਾਗ ਵਿੱਚ ਹੈ ਤੇ ਦੋ ਸ਼ਬਦ ਗੁਜਰੀ ਵਿੱਚ ਤੇ ਇੱਕ ਸ਼ਬਦ ਧਨਾਸਰੀ ਵਿੱਚ ਹੈ। ਆਪ ਜੀ ਫਰਮਾਉਂਦੇ ਹਨ ਕਿ ਮਨੁੱਖ ਜਨਮ ਕੌਡੀਆਂ ਬਦਲੇ ਜਨਮ ਗਵਾ ਲੈਂਦਾ ਹੈ। ਬਾਣੀ ਵਿੱਚ ਇਸ ਤਰ੍ਹਾਂ ਕਹਿੰਦੇ ਹਨ ਕਿ ਮਾਇਆ ਮੂਠਾ ਕੇ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ। ਇਹਨਾਂ ਦੀ ਭਾਸ਼ਾ ਉੱਪਰ ਮਰਾਠੀ ਪ੍ਰਤੱਖ ਪ੍ਰਭਾਵ ਨਜ਼ਰ ਆਉਂਦਾ ਹੈ। ਭਗਤ ਤਿਰਲੋਚਨ ਜੀ ਪਾਸ ਮਾਇਆ ਦੀ ਕੋਈ ਕਮੀ ਨਹੀਂ ਸੀ, ਇਸ ਲਈ ਭਗਤ ਜੀ ਆਏ ਗਏ ਸਾਧੂ ਸੰਤਾਂ ਦੀ ਲੰਗਰ ਪਾਣੀ ਦੀ ਸੇਵਾ ਬੜੇ ਪਿਆਰ ਸਤਿਕਾਰ ਨਾਲ ਕਰਿਆ ਕਰਦੇ ਸਨ। ਇੱਕ ਦਿਨ ਭਗਤ ਤਿਰਲੋਚਨ ਜੀ ਆਪਣੇ ਮਿੱਤਰ ਨਾਮਦੇਵ ਜੀ ਨੂੰ ਮਿਲਣ ਵਾਸਤੇ ਗਏ।
ਉਹ ਭਗਵਾਨ ਪਰ ਪੂਰਾ ਵਿਸ਼ਵਾਸ ਰੱਖਦੇ ਸਨ। ਕੁਝ ਘੜੀਆਂ ਨਾਮਦੇਵ ਜੀ ਨਾਲ ਬਚਨ ਬਿਲਾਸ ਹੋਏ ਤਾਂ ਭਗਤ ਤਿਰਲੋਚਨ ਜੀ ਨੇ ਨਾਮਦੇਵ ਜੀ ਨੂੰ ਕਿਹਾ ਕਿ ਤੁਸੀਂ ਭਗਵਾਨ ਨਾਲ ਸਿੱਧੀ ਗੱਲਬਾਤ ਕਰਦੇ ਹੋ, ਮੈਨੂੰ ਵੀ ਭਗਵਾਨ ਨਾਲ ਮਿਲਾ ਦਿਓ, ਭਗਵਾਨ ਮੈਨੂੰ ਦਰਸ਼ਨ ਦੇਣ। ਤਾਂ ਨਾਮਦੇਵ ਜੀ ਨੇ ਕਿਹਾ, ਮੈਂ ਭਗਵਾਨ ਨੂੰ ਪੁੱਛ ਕੇ ਦੱਸਾਂਗਾ। ਫਿਰ ਨਾਮਦੇਵ ਜੀ ਨੇ ਭਗਵਾਨ ਜੀ ਨੂੰ ਪੁੱਛਿਆ ਤਾਂ ਭਗਵਾਨ ਜੀ ਨੇ ਕਿਹਾ, ਮੈਂ ਤਾਂ ਭੋਜਨ ਆਦਿ ਦੀਆਂ ਚੀਜ਼ਾਂ ਉੱਤੇ ਨਹੀਂ ਰੀਝਦਾ, ਪਰ ਤੇਰੇ ਕਹਿਣ ਤੇ ਜ਼ਰੂਰ ਭਗਤ ਤਿਰਲੋਚਨ ਜੀ ਨੂੰ ਦਰਸ਼ਨ ਦੇਵਾਂਗਾ। ਤਾਂ ਭਗਤ ਨਾਮਦੇਵ ਜੀ ਨੇ ਸਾਰੀ ਗੱਲਬਾਤ ਭਗਤ ਤਿਰਲੋਚਨ ਜੀ ਨੂੰ ਆ ਕੇ ਦੱਸ ਦਿੱਤੀ ਕਿ ਆਪ ਜੀ ਨੂੰ ਭਗਵਾਨ ਦਰਸ਼ਨ ਜ਼ਰੂਰ ਦੇਣਗੇ, ਪਰ ਤੁਸੀਂ ਇਸ ਤਰ੍ਹਾਂ ਹੀ ਸੇਵਾ ਵਿੱਚ ਲੱਗੇ ਰਹੋ। ਹੁਣ ਤਿਰਲੋਚਨ ਜੀ ਨੇ ਆਪਣੇ ਘਰ ਵਾਪਸ ਆ ਕੇ ਸਾਧੂ ਸੰਤਾਂ ਦੀ ਟਹਿਲ ਨਿਰੰਤਰ ਕਰਦੇ ਕਰਦੇ ਰਹੇ। ਇਹਨਾਂ ਦੀ ਪਤਨੀ ਨੂੰ ਬਜ਼ੁਰਗ ਹੋਣ ਕਾਰਨ ਲੰਗਰ ਤਿਆਰ ਕਰਨਾ ਅਤੇ ਬਰਤਨ ਸਾਫ਼ ਕਰਨ ਵਿੱਚ ਕੁਝ ਔਖ ਮਹਿਸੂਸ ਹੁੰਦਾ ਸੀ। ਇਹਨਾਂ ਸੋਚਿਆ ਕਿ ਅਸੀਂ ਬਜ਼ੁਰਗ ਹੋ ਗਏ ਹਾਂ, ਕੰਮ ਕਰਨਾ ਔਖਾ ਹੋ ਜਾਂਦਾ ਹੈ, ਹੋਵੇ ਨਾ ਤਾਂ ਆਪਾਂ ਕੋਈ ਨੌਕਰ ਰੱਖ ਲਈਏ। ਇੱਕ ਦਿਨ ਤਿਰਲੋਚਨ ਜੀ ਕਿਧਰੇ ਬਾਜ਼ਾਰ ਵਿੱਚ ਗਏ ਤਾਂ ਉਹਨਾਂ ਨੂੰ ਇੱਕ ਗਰੀਬੜਾ ਜਿਹਾ ਆਦਮੀ ਮਿਲਿਆ, ਜਿਸ ਨੇ ਬਸਤਰ ਵੀ ਪਾਟੇ ਮੈਲੇ ਕੁਚੈਲੇ ਪਾਏ ਹੋਏ ਸਨ। ਤਾਂ ਭਗਤ ਤਿਰਲੋਚਨ ਜੀ ਨੇ ਝਿਜਕਦੇ ਹੋਏ ਪੁੱਛਿਆ ਕਿ ਆਪ ਜੀ ਨੌਕਰੀ ਕਰੋਗੇ? ਤਾਂ ਉਸ ਨੇ ਕਿਹਾ, ਜ਼ਰੂਰ ਕਰਾਂਗਾ। ਤਾਂ ਭਗਤ ਤਿਰਲੋਚਨ ਜੀ ਨੇ ਕਿਹਾ ਕਿ ਤਨਖਾਹ ਕੀ ਲਵੋਗੇ? ਤਾਂ ਉਸ ਆਦਮੀ ਨੇ ਕਿਹਾ, ਮੈਂ ਤਨਖਾਹ ਨਹੀਂ ਲੈਣੀ, ਬਸ ਭੋਜਨ ਛਕਾਂਗਾ ਤਾਂ ਬਸਤਰ ਲਵਾਂਗਾ। ਹੁਣ ਭਗਤ ਤਿਰਲੋਚਨ ਜੀ ਬਹੁਤ ਖੁਸ਼ ਹੋਏ ਤੇ ਉਸ ਨੂੰ ਘਰ ਲੈ ਆਏ। ਜਦ ਭਗਵਾਨ ਨੌਕਰ ਦੇ ਰੂਪ ਵਿੱਚ ਤਿਰਲੋਚਨ ਜੀ ਦੇ ਘਰ ਆਏ ਤਾਂ ਕਿਹਾ, ਤੁਸੀਂ ਆਪਣੀ ਪਤਨੀ ਨਾਲ ਸਲਾਹ ਕਰ ਲਵੋ ਕਿ ਮੇਰੀ ਇੱਕ ਸ਼ਰਤ ਹੈ ਕਿ ਮੈਂ ਜਿੰਨੀ ਵੀ ਰੋਟੀ ਖਾਵਾਂ ਤੁਸੀਂ ਮੈਨੂੰ ਟੋਕਣਾ ਨਹੀਂ ਹੈ ਤੇ ਨਾ ਹੀ ਮੇਰੇ ਭੋਜਨ ਬਾਰੇ ਕਿਸੇ ਦੂਸਰੇ ਨਾਲ ਗੱਲਬਾਤ ਕਰਨੀ ਹੈ। ਜੇ ਤੁਸੀਂ ਕਿਸੇ ਨਾਲ ਗੱਲਬਾਤ ਕਰੋਗੇ ਤਾਂ ਮੈਂ ਨਹੀਂ ਰਹਾਂਗਾ, ਮੈਂ ਵਾਪਸ ਚਲੇ ਜਾਵਾਂਗਾ। ਤਿਰਲੋਚਨ ਜੀ ਨੇ ਇਹ ਸ਼ਰਤ ਉਹਨਾਂ ਦੀ ਮੰਨ ਲਈ। ਤਾਂ ਤਰਲੋਚਨ ਤੇ ਉਹਨਾਂ ਦੀ ਪਤਨੀ ਇਹ ਸ਼ਰਤ ਮੰਨ ਕੇ ਹੀ ਉਹਨਾਂ ਨੂੰ ਆਪਣੇ ਘਰ ਵਿੱਚ ਕੰਮ ਕਰਨ ਵਾਸਤੇ ਰੱਖ ਲਿਆ। ਤਾਂ ਭਗਵਾਨ ਨੇ ਉਹਨਾਂ ਨੂੰ ਆਪਣਾ ਨਾਮ ਅੰਤਰਜਾਮੀ ਦੱਸਿਆ ਅਤੇ ਮਾਤਾ ਪਿਤਾ ਬਾਰੇ ਕਿਹਾ ਕਿ ਮੈਨੂੰ ਤਾਂ ਖੁਦ ਹੀ ਨਹੀਂ ਪਤਾ ਕਿ ਮੇਰੇ ਮਾਤਾ ਪਿਤਾ ਜੀ ਕੌਣ ਸਨ। ਇਹ ਕਹਿ ਕੇ ਅੰਤਰਜਾਮੀ ਘਰ ਦਾ ਸਾਰਾ ਕੰਮਕਾਰ ਖੁਦ ਹੀ ਕਰਨ ਲੱਗ ਪਏ। ਘਰ ਵਾਲੀ ਦੇ ਨਾਲ ਰਲ ਕੇ ਲੰਗਰ ਦੀ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰਦੇ ਤੇ ਸੇਵਾ ਦਾ ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਲੱਗਾ। ਸਾਧੂ ਮਹਾਤਮਾ ਦਾ ਆਉਣਾ ਜਾਣਾ ਵੀ ਵੱਧ ਗਿਆ। ਅੰਤਰਜਾਮੀ ਭਗਵਾਨ ਦੇ ਰੂਪ ਵਿੱਚ ਬਹੁਤ ਕੰਮਕਾਰ ਕਰਦੇ, ਲੰਗਰ ਤਿਆਰ ਕਰਨਾ, ਬਰਤਨ ਸਾਫ਼ ਕਰਨੇ। ਹੁਣ ਤਰਲੋਚਨ ਜੀ ਤੇ ਉਹਨਾਂ ਦੀ ਧਰਮ ਪਤਨੀ ਬਹੁਤ ਖੁਸ਼ ਸਨ। ਘਰ ਦਾ ਸਾਰਾ ਕੰਮਕਾਰ ਅੰਤਰਜਾਮੀ ਆਪ ਹੀ ਸੰਭਾਲਦਾ ਸੀ। ਇੱਕ ਦਿਨ ਭਗਤ ਤਰਲੋਚਨ ਜੀ ਨੂੰ ਮਿਲਣ ਵਾਸਤੇ ਕੁਝ ਸਾਧੂਆਂ ਦੇ ਮੰਡਲੀ ਨੇ ਆਉਣਾ ਸੀ। ਇਸ ਲਈ ਉਹਨਾਂ ਵਾਸਤੇ ਭਗਤ ਜੀ ਦੀ ਪਤਨੀ ਨੇ ਤੇ ਅੰਤਰਜਾਮੀ ਨੇ ਰਲ ਕੇ ਪ੍ਰਸ਼ਾਦਾ ਤਿਆਰ ਕੀਤਾ, ਜੋ ਕਿ ਸੱਤ ਅੱਠ ਸੇਰ ਦਾ ਆਟਾ ਪਕਾਇਆ ਗਿਆ ਤੇ ਇੱਕ ਬਲਟੋਹ ਦਾਲੇ ਦਾ ਤਿਆਰ ਕੀਤਾ ਗਿਆ। ਉਸ ਤੋਂ ਬਾਅਦ ਕਿਸੇ ਕਾਰਨ ਬਸ ਸਾਧੂ ਮਹਾਤਮਾ ਨਹੀਂ ਆਏ ਤਾਂ ਨੌਕਰ ਨੇ ਕਿਹਾ ਕਿ ਮਾਤਾ ਜੀ, ਮੈਨੂੰ ਭੁੱਖ ਬਹੁਤ ਲੱਗੀ ਹੋਈ ਹੈ, ਤਾਂ ਮੈਂ ਪ੍ਰਸ਼ਾਦਾ ਛਕ ਲਵਾਂ, ਸਾਧੂ ਮਹਾਤਮਾ ਤਾਂ ਆਏ ਨਹੀਂ ਹਨ। ਤਾਂ ਨੌਕਰ ਦੇ ਰੂਪ ਵਿੱਚ ਭਗਵਾਨ ਪ੍ਰਸ਼ਾਦਾ ਛਕਣ ਬੈਠ ਗਿਆ ਤਾਂ ਸਾਰਾ ਲੰਗਰ ਸਭ ਅੱਠ ਸੱਤ ਸੇਰ ਆਟੇ ਦਾ ਆਪ ਹੀ ਛਕ ਗਿਆ ਤੇ ਨਾਲ ਹੀ ਇੱਕ ਦਾਲਾ ਬਲਟੋਹ ਦਾ ਛਕ ਗਏ। ਭਗਤ ਤਰਲੋਚਨ ਦੀ ਪਤਨੀ ਨੇ ਇਹ ਦੇਖਿਆ ਕਿ ਇਹ ਤਾਂ ਇੱਦਾਂ ਲੱਗਦਾ ਹੈ ਜਿਸ ਤਰ੍ਹਾਂ ਕਈ ਜਨਮਾਂ ਦਾ ਭੁੱਖਾ ਹੁੰਦਾ ਹੈ। ਦੂਜੇ ਦਿਨ ਭਗਤ ਤਰਲੋਚਨ ਜੀ ਦੇ ਘਰ ਵਾਲੀ ਨੇ ਕਿਸੇ ਗੁਆਂਢਣ ਦੇ ਨਾਲ ਘਰ ਗਈ ਤਾਂ ਉਹਦੇ ਨਾਲ ਇਹ ਗੱਲਬਾਤ ਕੀਤੀ। ਕਿਉਂ ਗੁਆਂਢਣ ਨੇ ਪੁੱਛਿਆ ਕਿ ਤੂੰ ਉਦਾਸ ਕਿਉਂ ਰਹਿੰਦੀ ਹੈ? ਤਾਂ ਉਸਨੇ ਦੱਸਿਆ ਕਿ ਅਸੀਂ ਇੱਕ ਨੌਕਰ ਰੱਖਿਆ ਹੈ ਕਿ ਸਾਡਾ ਜਿਹੜਾ ਨੌਕਰ ਹੈ ਉਹ ਜਨਮਾਂ ਜਨਮਾਂ ਦਾ ਭੁੱਖਾ ਲੱਗਦਾ ਹੈ। ਉਸਨੇ ਦਾਲ ਦਾ ਕਟੋਹ ਤੇ ਸੱਤ ਅੱਠ ਕਿਲੋ ਆਟੇ ਦਾ ਲੰਗਰ ਆਪ ਹੀ ਛਕ ਲਿਆ। ਤਾਂ ਸਾਧੂ ਨੇ ਸਾਧੂ ਤਾਂ ਆਏ ਨਹੀਂ, ਪਰ ਉਹ ਸਾਰਾ ਲੰਗਰ ਤਿਆਰ ਕੀਤਾ ਹੋਇਆ ਆਪ ਹੀ ਖਾ ਗਿਆ। ਸਾਡੇ ਮਹਾਂਪੁਰਸ਼ ਕਹਿੰਦੇ ਹੁੰਦੇ ਸਨ ਕਿ ਗੱਲਾਂ ਨਿਤ ਹੀ ਨਰੈਣ ਨਾਲ ਹੁੰਦੀਆਂ, ਹੋਈ ਨਾ ਪਛਾਣ ਅੱਖ ਦੀ। ਗੱਲਾਂ ਨਿਤ ਹੀ ਨਰੈਣ ਨਾਲ ਹੋਈਆਂ ਤੇ ਹੋਈ ਨਾ ਪਛਾਣ ਰੱਬ ਦੀ। ਸੋ ਇਸ ਤਰ੍ਹਾਂ ਉਹਨਾਂ ਦੇ ਘਰ ਭਗਵਾਨ ਜੀ ਨੌਕਰ ਬਣ ਕੇ ਆਏ, ਪਰ ਉਹਨਾਂ ਨੇ ਉਸ ਨੂੰ ਪਛਾਣਿਆ ਨਹੀਂ ਤੇ ਜੋ ਸ਼ਰਤ ਤੇ ਰੱਖਿਆ ਸੀ ਉਹ ਸ਼ਰਤ ਤੋਂ ਵੀ ਵਾਂਝੇ ਹੋ ਗਏ। ਅੰਤਰਜਾਮੀ ਭਗਵਾਨ ਜੀ ਸਮਝ ਗਏ ਕਿ ਮੇਰੀ ਇਹਨਾਂ ਨੇ ਰੋਟੀ ਨਿੰਦ ਦਿੱਤੀ ਹੈ, ਹੁਣ ਮੈਂ ਇੱਥੇ ਨਹੀਂ ਰਹਿਣਾ। ਇਹ ਕਹਿ ਕੇ ਭਗਵਾਨ ਜੀ ਉਹਨਾਂ ਦੇ ਘਰੋਂ ਚਲੇ ਗਏ। ਜਦ ਭਗਤ ਤਿਰਲੋਚਨ ਜੀ ਦੀ ਘਰਵਾਲੀ ਨੇ ਆ ਕੇ ਦੇਖਿਆ ਤਾਂ ਅੰਤਰਜਾਮੀ ਨਹੀਂ ਸੀ। ਉਸ ਨੂੰ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲਿਆ। ਜਦ ਰਾਤ ਨੂੰ ਭਗਤ ਤਿਰਲੋਚਨ ਜੀ ਘਰ ਆਏ ਤਾਂ ਉਹਨਾਂ ਦੀ ਘਰਵਾਲੀ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਅੰਤਰਜਾਮੀ ਪਤਾ ਨਹੀਂ ਕਿੱਥੇ ਚਲੇ ਗਿਆ ਹੈ। ਹੁਣ ਭਗਤ ਤਿਰਲੋਚਨ ਜੀ ਇਹ ਅਹਿਸਾਸ ਹੋ ਗਿਆ ਸੀ ਕਿ ਉਹ ਕੋਈ ਨੌਕਰ ਨਹੀਂ ਸੀ, ਉਹ ਆਪ ਭਗਵਾਨ ਸੀ ਜੋ ਮੈਨੂੰ ਦਰਸ਼ਨ ਦੇਣ ਵਾਸਤੇ ਆਇਆ ਸੀ। ਇਸ ਤੋਂ ਬਾਅਦ ਭਗਤ ਤਿਰਲੋਚਨ ਜੀ ਨੇ ਉਹਨਾਂ ਨੂੰ ਬਹੁਤ ਟੋਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲੇ। ਅੰਤ ਵਿੱਚ ਭਗਤ ਤਿਰਲੋਚਨ ਜੀ ਤੇ ਉਹਦੀ ਪਤਨੀ ਇਹ ਸਮਝ ਗਏ ਕਿ ਉਹ ਆਪ ਹੀ ਰੱਬ ਸਨ, ਇਸ ਕਰਕੇ ਸਾਨੂੰ ਦਰਸ਼ਨ ਦੇਣ ਵਾਸਤੇ ਆਏ ਸੀ। ਇਸ ਤਰ੍ਹਾਂ ਹੀ ਲਾਸਟ ਵਿੱਚ ਸਾਧੂ ਮਹਾਤਮਾ ਦੀ ਟਹਿਲ ਸੇਵਾ ਕਰਦੇ ਰਹੇ। ਅਖੀਰ ਭਗਤ ਤਿਰਲੋਚਨ ਜੀ ਪੰਦਰਾਂ ਸੌ ਪੈਂਤੀ ਈਸਵੀ ਨੂੰ ਪਰਲੋਕ ਸੁਧਾਰ ਗਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।